ਸਾਰੇ ਐਨਪੀਐਸ ਕਰਮਚਾਰੀਆਂ ਨੂੰ ਮੈਂ ਫੇਰ ਅੱਜ ਅਪੀਲ ਕਰਨ ਲਈ, ਅਸੀਂ ਸਾਂਝੀ ਅਪੀਲ ਕਰਨ ਲਈ ਇਕੱਠੇ ਹੋਏ ਆ। ਮੇਰੇ ਨਾਲ ਨੇ ਸਰਦਾਰ ਸੁਖਜੀਤ ਜੀ, ਪ੍ਰਧਾਨ ਸੀਪੀਐਫ ਕਰਮਚਾਰੀ ਯੂਨੀਅਨ, ਮੈਂ ਜਸਵੀਰ ਸਿੰਘ ਤਲਵਾੜਾ, ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਕਨਵੀਨਰ। ਮੇਰੇ ਨਾਲ ਨੇ ਗੁਰਦੀਪ ਚੀਮਾ ਜੀ, ਸਾਡੇ ਲੁਧਿਆਣੇ ਜ਼ਿਲ੍ਹੇ ਦੇ ਕਨਵੀਨਰ, ਸਾਡੇ ਸਹਾਇਕ ਸਕੱਤਰ ਵਿਕਰਮਜੀਤ ਸਿੰਘ ਕੱਦੋਂ ਕੱਦੋਂ ਔਰ ਬਰਿੰਦਰ ਵਿੱਕੀ ਜੀ ਵਿੱਤ ਸਕੱਤਰ। ਅੱਜ ਜਿਹੜੀ ਸਰਕਾਰ ਨੇ ਸਾਨੂੰ ਸਾਂਝੇ ਰੂਪ 'ਚ ਦੋਹੇ ਜਥੇਬੰਦੀਆਂ ਨੂੰ ਮੀਟਿੰਗ ਦਿੱਤੀ ਸੀਗੀ, ਜਿਹੜੇ ਐਨਪੀਐਸ ਕਰਮਚਾਰੀ ਸਵੇਰ ਤੋਂ ਜਿਸ ਮੀਟਿੰਗ ਦਾ ਇੰਤਜ਼ਾਰ ਕਰ ਰਹੇ ਸੀ, ਅਪਡੇਟ ਦਾ ਇੰਤਜ਼ਾਰ ਕਰ ਰਹੇ ਸੀਗੇ, ਉਹਦੇ ਲਈ ਅਸੀਂ ਰੂਬਰੂ ਹੋਏ ਆ। ਪੂਰੇ ਜਿਹੜੇ ਮੀਟਿੰਗ ਕਰਕੇ ਆਏ ਆ, ਜਿਹੜਾ ਮੰਡਲ ਉਹ ਤੁਹਾਡੇ ਨਾਲ ਰੂਬਰੂ ਹੋ ਰਿਹਾ। ਇਸ ਮੀਟਿੰਗ ਵਿੱਚ ਬਹੁਤ ਕਰਮਚਾਰੀਆਂ ਨੂੰ ਆਸਾ ਸੀ, ਪਰ ਮੈਂ ਦੱਸਣਾ ਚਾਹੁੰਦਾ ਵੀ ਮੀਟਿੰਗ ਦੇ ਵਿੱਚ ਸਰਕਾਰ ਦੀ ਉਹੀ ਟਾਲ ਮਟੋਲ ਦੀ ਨੀਤੀ ਸੀ ਤੇ ਮੀਟਿੰਗ ਜਿਹੜੀ ਹੈ ਬੇਸਿੱਟਾ ਰਹੀ ਹੈ। ਸਰਕਾਰ ਜਿਹੜੀ ਸਾਡੀ ਮੁੱਖ ਮੰਗ ਹੈ ਵੀ ਜਿਹੜਾ ਐਸਓਪੀ ਆ ਪੁਰਾਣੀ ਪੈਨਸ਼ਨ ਦਾ, ਉਹ ਇਮੀਡੀਏਟਲੀ ਜਾਰੀ ਕੀਤਾ ਜਾਏ, ਸਰਕਾਰ ਉਸ ਗੱਲ ਤੇ ਹਾਲੇ ਤੱਕ ਵੀ ਨਹੀਂ ਆ ਰਹੀ। ਕੋਈ ਸਾਨੂੰ ਜਿਹੜੀ ਅਸੀਂ ਕਿਹਾ ਸੀ ਵੀ ਟਾਈਮ ਬਾਉਂਡ ਕੀਤਾ ਜਾਏ, ਉਸ ਗੱਲ ਤੇ ਵੀ ਕੋਈ ਹਾਲੇ ਸਾਨੂੰ ਨਿਆਂ ਨਹੀਂ ਦਿੱਤਾ। ਸੋ ਇਸ ਕਰਕੇ ਇਸ ਮੀਟਿੰਗ ਤੋਂ ਸਾਨੂੰ ਪਹਿਲਾਂ ਵੀ ਕੋਈ ਬਹੁਤੀ ਆਸ ਨਹੀਂ ਸੀ। ਉਹੀ ਜਿਹੜਾ ਸੀਗਾ ਸਾਨੂੰ ਹੁਣ ਸਾਨੂੰ ਅਸੀਂ ਕਰਕੇ ਨਿਕਲੇ ਆ ਪੰਜਾਬ ਸਿਵਲ ਸਕੱਤਰ ਚੰਡੀਗੜ੍ਹ ਤੋਂ। ਹੁਣ ਵੀ ਅਸੀਂ ਇਹੀ ਡਿਸਾਈਡ ਕੀਤਾ ਵੀ ਇਹ ਮੀਟਿੰਗ ਜਿਹੜੀ ਸਰਕਾਰ ਦੀ ਇੱਕ ਤਰ੍ਹਾਂ ਦੀ ਲਾਰਿਆਂ ਵਾਲੀ ਗੱਲ ਸੀਗੀ, ਇਹਦਾ ਕੋਈ ਸਿੱਟਾ ਨਹੀਂ ਨਿਕਲਿਆ। ਉਹੀ ਜੋ ਪਿਛਲੀਆਂ ਮੈਂ ਸਮਝਦਾ ਲਗਾਤਾਰ ਮੀਟਿੰਗਾਂ ਸਰਕਾਰ ਬਾਰ-ਬਾਰ ਦੁਹਰਾਉਂਦੀ ਹੈ, ਉਹੀ ਗੱਲਾਂ ਇਹਦੇ ਵਿੱਚ ਰਿਪੀਟ ਕੀਤੀਆਂ। ਕਹਿਣ ਦਾ ਭਾਵ ਐਸਓਪੀ ਜਾਰੀ ਜੇ ਹੋਣਾ, ਉਹ ਤੁਹਾਡੇ ਸੰਘਰਸ਼ ਦੀ ਬਦੌਲਤ ਹੋਣਾ। ਸੰਘਰਸ਼ ਦੀ ਕੀ ਅਗਲੀ ਰੂਪਰੇਖਾ ਰੇਖਾ ਹੈ, ਉਹ ਮੇਰੇ ਨਾਲ ਨੇ ਸਾਡੇ ਸੀਪੀਐਫ ਕਰਮਚਾਰੀ ਦੇ ਯੂਨੀਅਨ ਦੇ ਪ੍ਰਧਾਨ ਜੀ, ਉਹਨਾਂ ਨੂੰ ਅਪੀਲ ਕਰਾਂਗਾ ਕਿ ਉਹ ਤੁਹਾਨੂੰ ਦੱਸਣ ਕਿ ਅਗਲਾ ਸਾਡਾ ਪੁਰਾਣੀ ਪੈਨਸ਼ਨ ਬਹਾਲੀ ਲਈ ਕੀ ਅਗਲਾ ਸਾਡੇ ਰੋਡ ਮੈਪ ਹੈ।
ਸਤਿਕਾਰਯੋਗ ਮੁਲਾਜ਼ਮ ਸਾਥੀਓ, ਜਿੱਦਾਂ ਕਿ ਤੁਹਾਨੂੰ ਤਲਵਾੜਾ ਜੀ ਨੇ ਸਾਰੀ ਗੱਲ ਤੋਂ ਜਾਣੂ ਕਰਵਾਤਾ ਹੈ, ਔਰ ਇੱਕ ਮੀਟਿੰਗ ਦੇ ਵਿੱਚ ਹੋਰ ਹੈਰਾਨੀ ਹੋਈ ਕਿ ਜਦੋਂ ਅਸੀਂ ਕਿਹਾ ਕਿ ਅਠਾਰਾਂ ਗਿਆਰਾਂ ਬਾਈ ਦਾ ਨੋਟੀਫਿਕੇਸ਼ਨ ਆ ਜਿਹੜਾ, ਉਹ 'ਚ ਐਸਓਪੀ ਜਾਰੀ ਕਰਨਾ ਜੀ ਤੁਸੀਂ ਲਿਖਿਆ ਹੋਇਆ ਹੈ। ਔਰ ਬੜੀ ਹੈਰਾਨੀ ਹੋਈ ਕਿ ਸੂਬੇ ਦੇ ਵਿੱਤ ਮੰਤਰੀ ਹਰਪਾਲ ਚੀਮਾ ਜੀ ਵੱਲੋਂ ਇਹ ਗੱਲ ਕਹੀ ਗਈ ਕਿ ਮੈਨੂੰ ਉਹ ਨੋਟੀਫਿਕੇਸ਼ਨ ਦੀ ਕਾਪੀ ਦਿਖਾ ਦਿਓ ਜੀ, ਉਹਦੇ ਵਿੱਚ ਕੀ ਲਿਖਿਆ ਹੋਇਆ ਹੈ। ਸੋ ਇਸ ਹੱਦ ਤੱਕ ਜਿਹੜੇ ਸਰਕਾਰ ਦੇ ਹਾਲਾਤ ਨੇ ਉਹ ਡਿੱਗੇ ਹੋਏ ਨੇ। ਸੋ ਅਸੀਂ ਜਿਹੜਾ ਆਪਣਾ ਦੋ ਤਰੀਕ ਦਾ ਪ੍ਰੋਗਰਾਮ ਰੱਖਿਆ ਹੋਇਆ, ਉਹਨੂੰ ਪੂਰੀ ਤਨਦੇਹੀ ਦੇ ਨਾਲ, ਪੂਰੀ ਇਮਾਨਦਾਰੀ ਦੇ ਨਾਲ, ਪੂਰੀ ਲਗਨ ਦੇ ਨਾਲ ਅਸੀਂ ਇਸ ਪ੍ਰੋਗਰਾਮ ਨੂੰ ਲਾਗੂ ਕਰੀਏ। ਤੇ ਜਿਹੜਾ ਅਸੀਂ ਸਾਂਝੇ ਤੌਰ ਦੇ ਉੱਤੇ ਫੈਸਲਾ ਲਿਆ ਕਿ ਝਬਾਲ ਦੇ ਵਿੱਚ ਜਿੱਥੇ ਗੁਰਦੁਆਰਾ ਬਾਬਾ ਬੁੱਢਾ ਜੀ ਸਾਹਿਬ ਜੀ ਦਾ ਆ, ਉਹਦੀ ਪਾਰਕਿੰਗ ਦੇ ਵਿੱਚ ਅਸੀਂ ਸਾਰੇ ਦਸ ਜਾਂ ਗਿਆਰਾਂ ਵਜੇ ਦੇ ਕਰੀਬ ਕਰੀਬ ਸਾਰੇ ਜ਼ਿਲ੍ਹੇ ਆ ਜਿਹੜੇ ਉਹ ਗਿਆਰਾਂ ਵਜੇ ਤੱਕ ਉੱਥੇ ਪਹੁੰਚ ਜਾਣ। ਉੱਥੋਂ ਮਾਰਚ ਕਰਕੇ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਹਰਮੀਤ ਸਿੰਘ ਸੰਧੂ, ਉਹਨਾਂ ਦੇ ਘਰ ਦਾ ਅਸੀਂ ਘਿਰਾਓ ਕਰਾਂਗੇ ਤੇ ਨਾਲ ਨਾਲ ਤਰਨਤਾਰਨ ਦੇ ਵੋਟਰਾਂ ਨੂੰ ਇਹ ਗੱਲ ਸਮਝਾਵਾਂਗੇ ਕਿ ਇਸ ਨਿਕੰਮੀ ਸਰਕਾਰ ਨੂੰ ਵੋਟਾਂ ਨਾ ਪਾਇਓ, ਕਿਉਂਕਿ ਜੇਕਰ ਕੁਝ ਮਿਲਣਾ ਤੇ ਉਹ ਸੰਘਰਸ਼ ਦੀ ਬਦੌਲਤ ਮਿਲਣਾ।
ਮੀਟਿੰਗ ਕਰਨ ਦਾ ਇੱਕੋ ਇੱਕ ਕਾਰਨ ਸੀ ਕਿ ਸਰਕਾਰ ਮੀਟਿੰਗ ਦਾ ਬਹਾਨਾ ਲਾ ਕੇ ਇਹ ਨਾ ਕਵੇ ਕਿ ਤੁਹਾਡੇ ਆਗੂ ਮੀਟਿੰਗਾਂ ਤੋਂ ਭੱਜ ਰਹੇ ਨੇ। ਪਰ ਅੱਜ ਮੀਟਿੰਗ ਦੇ ਵਿੱਚ ਇੱਕ ਹੋਰ ਖਾਸ ਗੱਲ ਹੋਈ ਕਿ ਲਾਜਵਾਬ ਸੀ ਵਿੱਤ ਮੰਤਰੀ, ਜਿਹੜੀਆਂ ਗੱਲਾਂ ਅਸੀਂ ਤੱਥਾਂ ਦੇ ਆਧਾਰ ਤੇ ਅੱਗੇ ਰੱਖੀਆਂ, ਉਹਦਾ ਜਵਾਬ ਨਹੀਂ ਉਹਨਾਂ ਨੂੰ ਆਇਆ। ਸੋ ਅਖੀਰ 'ਚ ਤੁਹਾਨੂੰ ਇੱਕ ਵਾਰੀ ਫਿਰ ਅਪੀਲ ਕਰਦਾ ਕਿ ਦੋ ਤਰੀਕ ਦਾ ਜਿਹੜਾ ਨਾਰਾ ਤਰਨ ਤਾਰਨ ਚੱਲੋ ਦਾ ਤੁਹਾਨੂੰ ਦਿੱਤਾ ਹੋਇਆ, ਉਹਨੂੰ ਪੂਰੀ ਤਨਦੇਹੀ ਦੇ ਨਾਲ ਕਾਮਯਾਬ ਕਰੀਏ। ਵੱਡੀ ਗਿਣਤੀ ਦੇ ਵਿੱਚ ਆਪਣੇ ਵਹੀਕਲਾਂ 'ਚ ਉਹਦੇ ਵਿੱਚ ਸ਼ਮੂਲੀਅਤ ਕਰੋ ਤਾਂ ਕਿ ਸਰਕਾਰ ਨੂੰ ਮੁਲਾਜ਼ਮਾਂ ਦੀ ਤਾਕਤ ਦਿਖਾ ਸਕੀਏ। ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।
ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕ।